ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Police Head Constable paper first ਦੇ ਬਾਰੇ 'ਚ, ਜੋ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ ਤੇ ਉਹਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਹੀ ਹੈ? ਕੀ ਆਏਗਾ? Option A. ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਪੁਲਿੰਗ ਹੈ? ਕਿਹੜਾ ਹੈ ਪੁਲਿੰਗ? ਆਪਸ਼ਨ ਏ, ਦਿਲ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਬਹੁਵਚਨ ਹੈ? ਬਸਤਾ, ਕਿਤਾਬ, ਪੈਨਸਿਲਾਂ, ਕਾਪੀ। ਕੀ ਆਏਗਾ? ਆਪਸ਼ਨ ਸੀ, ਪੈਨਸਿਲਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਪੜਨਾਂਵ ਹੈ? ਭਾਰਤ, ਸਮੁੰਦਰ, ਤੁਸੀਂ ਜਾਂ ਹਵਾ। ਕੀ ਆਏਗਾ? ਆਪਸ਼ਨ ਸੀ, ਤੁਸੀਂ। ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਸਹੀ ਹੈ? ਕੀ ਆਏਗਾ? ਆਪਸ਼ਨ ਬੀ, ਤੁਸੀਂ ਉਸ ਨੂੰ ਕੀ ਕਿਹਾ। ਹੇਠ ਲਿਖਿਆਂ ਵਿੱਚੋਂ ਨਾਂਵਵਾਚਕ ਵਾਕ ਦੀ ਪਛਾਣ ਕਰੋ। ਕੀ ਆਏਗਾ? ਆਪਸ਼ਨ ਸੀ, ਮੈਂ ਖਾਣਾ ਨਹੀਂ ਖਾਵਾਂਗਾ। ਹੇਠ ਲਿਖਿਆਂ ਵਿੱਚੋਂ ਸੰਯੁਕਤ ਵਾਕ ਦੀ ਪਹਿਚਾਣ ਕਰੋ। ਕਿਹੜਾ ਹੈ ਸੰਯੁਕਤ ਵਾਕ? ਆਪਸ਼ਨ ਏ, ਕੁਲਦੀਪ ਸਵੇਰੇ ਸਕੂਲ ਗਿਆ ਅਤੇ ਸ਼ਾਮ ਨੂੰ ਵਾਪਿਸ ਆ ਗਿਆ। ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਸਹੀ ਹੈ?
ਕੀ ਆਏਗਾ? ਆਪਸ਼ਨ ਸੀ, ਘੁੜਸਵਾਰ ਪਾਣੀ ਪੀ ਕੇ ਵਾਪਿਸ ਚਲਾ ਗਿਆ। ਅੱਖਾਂ ਦਾ ਤਾਰਾ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਅੱਖਾਂ ਦਾ ਤਾਰਾ ਹੋਣਾ ਮਤਲਬ ਆਪਸ਼ਨ ਏ, ਬਹੁਤ ਪਿਆਰਾ ਹੋਣਾ। ਹੱਥਾਂ ਦੇ ਤੋਤੇ ਉੱਡਣਾ ਮੁਹਾਵਰੇ ਦਾ ਕੀ ਅਰਥ ਹੈ? ਕੀ ਅਰਥ ਹੈ? ਆਪਸ਼ਨ ਡੀ, ਬਹੁਤ ਡਰ ਜਾਣਾ। ਸਬਕ ਸ਼ਬਦ ਦਾ ਸਮਾਨਾਰਥੀ ਸ਼ਬਦ ਹੈ। ਕੀ ਆਏਗਾ? ਆਪਸ਼ਨ ਸੀ, ਸਿੱਖਿਆ। ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਸਹੀ ਨਹੀਂ ਹੈ? ਕਿਹੜਾ ਸਹੀ ਨਹੀਂਗਾ? ਆਪਸ਼ਨ ਡੀ, ਉੱਚਾ ਨੀਵਾਂ। ਨਰਮ ਸ਼ਬਦ ਦਾ ਵਿਪਰੀਤਾਰਥਕ ਸ਼ਬਦ ਹੈ। ਕੀ ਆਏਗਾ ਨਰਮ ਦਾ? ਆਪਸ਼ਨ ਬੀ, ਸਖਤ। She was waiting for me, ਇਸ ਵਾਕ ਦਾ ਸਹੀ ਅਨੁਵਾਦ ਕੀ ਹੈ? ਕੀ ਆਏਗਾ? ਆਪਸ਼ਨ ਬੀ, ਉਹ ਮੇਰਾ ਇੰਤਜ਼ਾਰ ਕਰ ਰਹੀ ਸੀ। This song is written by Ravi and Raj, ਇਸ ਵਾਕ ਦਾ ਸਹੀ ਅਨੁਵਾਦ ਕੀ ਹੈ? ਸਹੀ ਅਨੁਵਾਦ ਕਿਹੜਾ ਹੈ? ਆਪਸ਼ਨ ਡੀ, ਇਹ ਗੀਤ ਰਵੀ ਅਤੇ ਰਾਜ ਨੇ ਲਿਖਿਆ ਹੈ। Children were laughing very loudly, ਇਸ ਵਾਕ ਦਾ ਸਹੀ ਅਨੁਵਾਦ ਕੀ ਹੈ?
ਕਿਹੜਾ ਸਹੀ ਅਨੁਵਾਦ ਹੈ? ਆਪਸ਼ਨ ਡੀ, ਬੱਚੇ ਬਹੁਤ ਉੱਚੀ ਹੱਸ ਰਹੇ ਸਨ। ਉਸ ਤੋਂ ਬਾਅਦ ਆ ਇੱਕ ਪੈਰਾ ਹੈ, ਇਸ ਨੂੰ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਦੇ ਨਾਲ ਪੜ੍ਹੋਗੇ। ਇਸ ਸਲਾਈਡ ਨੂੰ ਵੀ ਤੁਸੀਂ ਵੀਡੀਓ ਨੂੰ ਸਟਾਪ ਕਰਕੇ ਧਿਆਨ ਦੇ ਨਾਲ ਪੜ੍ਹਨਾ ਹੈ। ਆਪਾਂ ਸਿੱਧਾ ਕੁਐਸਚਨ ਨੂੰ ਡਿਸਕਸ ਕਰਦੇ ਹਾਂ। ਇਸ ਰਚਨਾ ਦਾ ਢੁਕਵਾਂ ਸਿਰਲੇਖ ਕੀ ਹੋ ਸਕਦਾ ਹੈ? ਕਿਹੜਾ ਹੈ ਢੁਕਵਾਂ ਸਿਰਲੇਖ? ਆਪਸ਼ਨ ਬੀ, ਪ੍ਰਕਿਰਤੀ। ਉਪਰੋਕਤ ਰਚਨਾ ਦੀ ਲਿਖਣ ਸ਼ੈਲੀ ਕਿਹੋ ਜਿਹੀ ਹੈ? ਕਿਹੋ ਜਿਹੀ ਹੈ ਸ਼ੈਲੀ? ਆਪਸ਼ਨ ਏ, ਵਰਣਨਾਤਮਕ। ਸੰਨਾਟਾ ਸ਼ਬਦ ਤੋਂ ਕੀ ਭਾਵ ਹੈ? ਸੰਨਾਟਾ ਮਤਲਬ ਆਪਸ਼ਨ ਡੀ, ਸੁਨਸਾਨ। ਖਾਮੋਸ਼ੀ ਸ਼ਬਦ ਦਾ ਸਮਾਨਾਰਥੀ ਹੈ। ਖਾਮੋਸ਼ੀ ਦਾ ਸਮਾਨਾਰਥੀ ਕੀ ਹੋਏਗਾ? ਆਪਸ਼ਨ ਡੀ, ਚੁੱਪ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।